Good morning ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸੋ ਅੱਜ ਅਸੀਂ ਇੱਥੋਂ ਦੀ ਜਾਵਾਂਗੇ
Kentucky?
Lebanon ਤੋਂ Kentucky, Kentucky ਜਿੱਥੇ K F C ਦੀ ਸ਼ੁਰੂਆਤ ਹੋਈ ਸੀ ਤੇ ਉੱਥੇ ਇੱਕ ਉਹਨਾਂ ਦਾ ਛੋਟਾ ਜਿਹਾ ਉਹਦਾ ਮਿਊਜ਼ੀਅਮ ਬਣਿਆ, ਉਹਨੂੰ ਆਪਾਂ ਐਕਸਪਲੋਰ ਕਰਾਂਗੇ। ਪਰ ਉਸ ਤੋਂ ਪਹਿਲਾਂ ਕਰੀਏ ਪੇਟ ਪੂਜਾ, ਭੁੱਖ ਲੱਗੀ ਬੜੀ, ਬ੍ਰੇਕਫਾਸਟ ਕਰੀਏ। ਤਾਂ ਮਿਲਦੇ ਆਪਾਂ ਥੋੜੀ ਦੇਰ ਤੱਕ। ਲਓ ਜੀ, ਇੱਕ ਵਾਰੀ ਤੁਹਾਨੂੰ ਰੂਮ ਦਾ ਵੀ ਟੂਰ ਕਰਾ ਦਿੰਨੇ ਆ। ਸੋ ਇਹ ਹੈਗਾ ਸੀ ਹੋਟਲ ਜਿਹੜਾ ਅਸੀਂ ਕੱਲ ਰਾਤ ਤੇ ਪਰਸੋਂ ਦੀ ਰਾਤ ਵਾਸਤੇ ਬੁੱਕ ਕੀਤਾ ਸੀ, ਦੋ ਦਿਨਾਂ ਵਾਸਤੇ, Ramada hotel. Ramada Europe ਦੇ ਵਿੱਚ ਤੇ ਬਹੁਤ ਜ਼ਿਆਦਾ ਫੇਮਸ ਹੈ ਔਰ ਕੰਡੀਸ਼ਨ ਉਹਦੀ ਬਹੁਤ ਜ਼ਿਆਦਾ ਵਧੀਆ ਹੁੰਦੀ। ਔਰ ਆਏ ਅਸੀਂ ਪੇਮੈਂਟ ਵੀ ਰਮਾਦਾ ਦੇ ਹਿਸਾਬ ਨਾਲ ਹੀ ਕੀਤੀ ਸੀ ਇੱਥੇ। ਤੇ ਇਹ ਹੈਗਾ ਬਾਥਰੂਮ ਤੇ ਇਹ ਦੇਖੋ ਉੱਪਰ ਟੁੱਟਾ ਪਿਆ ਬਿਲਕੁਲ, ਜੁਗਾੜ ਲਾਇਆ ਵੈਸੇ। ਇੱਥੋਂ ਵੀ ਕਰੈਕ ਹੋਇਆ ਤੇ ਇਧਰੋਂ ਵੀ ਦੇਖੋ। ਸੋ ਇਹ ਚੀਜ਼ ਦਾ ਥੋੜਾ ਜਿਹਾ ਸੁਧਾਰ ਕਰਨਾ ਚਾਹੀਦਾ ਇਹਨਾਂ ਨੂੰ, ਕਿਉਂਕਿ ਜਦੋਂ ਕੋਈ ਫੈਮਿਲੀ ਨਾਲ ਆਂਦਾ ਤਾਂ ਇਦਾਂ ਦੀ ਚੀਜ਼ਾਂ ਵਧੀਆ ਨਹੀਂ ਲੱਗਦੀਆਂ। ਚਲੋ ਇਕੱਲਾ ਹੋਵੇ ਬੰਦਾ ਸਫ਼ਰ ਦੇ ਵਿੱਚ ਤਾਂ ਅਲੱਗ ਗੱਲ ਹੈ। ਇਨਫੋਰਮੇਸ਼ਨ ਦੇਣਾ ਸਾਡਾ ਫਰਜ਼ ਬਣਦਾ ਤੇ ਇਹਦੇ ਵਿੱਚ ਕੋਈ ਗੁੱਸਾ ਗਿਲਾ ਨਾ ਕਰਿਓ ਜੀ, ਕਿਉਂਕਿ ਅਸੀਂ ਸਫ਼ਰ ਬਹੁਤ ਕੀਤਾ ਜ਼ਿੰਦਗੀ ਦੇ ਵਿੱਚ, ਪਰ ਇਦਾਂ ਦੀਆਂ ਚੀਜ਼ਾਂ ਥੋੜ੍ਹੀ ਜਿਹੀਆਂ ਚੰਗੀਆਂ ਨਹੀਂ ਲੱਗਦੀਆਂ। ਔਰ ਜਦੋਂ ਕਿ ਬੰਦੇ ਨੇ ਬੁਕਿੰਗ ਕਰਾਈ ਹੋਵੇ ਵਧੀਆ ਤਰੀਕੇ ਦੇ ਨਾਲ, ਵਧੀਆ ਪੈਸੇ ਦਿੱਤੇ ਹੋਣ, ਤਾਂ ਐਵੇਂ ਦੀ ਚੀਜ਼ਾਂ ਥੋੜ੍ਹਾ ਜਿਹਾ ਇਸ ਚੀਜ਼ ਨੂੰ ਸੁਧਾਰਨਾ ਚਾਹੀਦਾ। ਨਿਕਲਦੇ ਹਾਂ ਆਪਾਂ ਹੁਣ ਅੱਗੇ ਦੇ ਸਫ਼ਰ ਵੱਲ ਨੂੰ। ਤੇ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਜਾਵਾਂਗੇ Kentucky, Kentucky ਜੋ ਕਿ ਜਿੱਥੋਂ ਦੀ K F C ਦੀ ਸ਼ੁਰੂਆਤ ਹੋਈ ਸੀ, ਤਾਂ ਆਪਾਂ ਉਸ ਏਰੀਏ ਨੂੰ ਜਾਣਾ ਤੇ ਰਸਤੇ ਦੇ ਵਿੱਚ ਵੀ ਜੋ ਵੀ ਆਪਾਂ ਨੂੰ ਐਕਸਪਲੋਰ ਕਰਨ ਨੂੰ ਮਿਲੇਗਾ ਤੇ ਆਪਾਂ ਤੁਹਾਡੇ ਨਾਲ ਇਹ ਸਫ਼ਰ ਸਾਂਝਾ ਕਰਾਂਗੇ। ਤਾਂ ਬਾਕੀ ਇੱਥੇ ਮਾਹੌਲ ਦੇਖ ਲਓ ਤੁਸੀਂ, ਵਧੀਆ ਵੈਸੇ, ਸਾਫ ਸੁਥਰਾ, ਕੋਈ ਐਸੀ ਗੱਲ ਨਹੀਂ, ਪਰ ਇਹ ਨਿੱਕੀਆਂ ਜਿਹੜੀਆਂ ਗੱਲਾਂ ਨੇ ਨਾ, ਇਹ ਕਈ ਵਾਰੀ ਬੰਦੇ ਦੇ ਦਿਲ ਨੂੰ ਛੂ ਜਾਂਦੀਆਂ ਨੇ। ਲਓ ਜੀ, ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਹਾਂ, ਜਿਹੜੀਆਂ ਰੈਂਟ ਵਾਲੀਆਂ ਗੱਡੀਆਂ ਨੇ ਉਹ ਕੁਛ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ। ਜਦੋਂ ਤੁਸੀਂ ਆਪਣਾ ਘਰ ਨੂੰ ਮੂਵ ਕਰਨਾ ਤਾਂ ਇਹ ਹੈਗੀਆਂ ਇਦਾਂ ਦੀਆਂ ਗੱਡੀਆਂ ਬਣੀਆਂ ਨੇ ਇੱਥੇ, ਜਿੱਦਾਂ ਕਿ ਆਪਣੇ ਚੱਲਦੀਆਂ ਨੇ ਯੂਰੋਪ ਕਾਰ, A V S, ਸਿਕਸਟ ਜਾਂ ਹੋਰ ਕੰਪਨੀਆਂ ਨੇ, ਤਾਂ ਇਹਨਾਂ ਦੀ ਗੱਡੀਆਂ ਕੁਛ ਇਦਾਂ ਦੀਆਂ ਨੇ ਇੱਥੇ।
ਪਰ ਹੈ ਬਹੁਤ ਹੈਵੀ ਔਰ ਵਧੀਆ ਬਣੀਆਂ ਨੇ। ਦੇਖੋ, ਇਹ ਫੋਰਡ ਵਾਲਿਆਂ ਦੀ ਲੱਗਦੀ ਮੈਨੂੰ। ਹਾਂ, ਬਿਲਕੁਲ ਬਿਲਕੁਲ, ਫੋਰਡ ਸੁਪਰ ਡਿਊਟੀ। ਲਓ ਜੀ, ਫਿਰ ਕਰਦੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ। ਸੋ ਆਪਾਂ ਜਾਵਾਂਗੇ, Kentucky ਸਟੇਟ ਪੈਂਦੀ ਇੱਥੇ, ਤੇ ਉੱਥੇ ਜਦੋਂ ਕੇ ਐਫ ਸੀ ਦੀ ਸ਼ੁਰੂਆਤ ਹੋਈ ਸੀ, ਜਦੋਂ ਉਹਨਾਂ ਨੇ ਕੇ ਐਫ ਸੀ ਦਾ ਬ੍ਰਾਂਡ ਜੋ ਚਾਲੂ ਕੀਤਾ ਸੀ, ਤਾਂ ਉੱਥੇ ਉਹ ਸਾਰਾ ਮਿਊਜ਼ੀਅਮ ਬਣਿਆ। ਉਹ ਚੱਲ ਕੇ ਉੱਥੇ ਆਪਾਂ ਚੈੱਕ ਕਰਦੇ ਹਾਂ ਕਿੱਦਾਂ ਦਾ ਬਣਾਇਆ ਉਹਨਾਂ ਨੇ, ਕੀ ਕੁਛ ਦੇਖਣ ਨੂੰ ਮਿਲਦਾ। ਬਾਕੀ ਮੌਸਮ ਠੀਕ ਠਾਕ ਲੱਗ ਰਿਹਾ ਅੱਜ, ਬਰਸਾਤ ਨਹੀਂ ਹੈਗੀ ਔਰ ਗਰਮੀ ਵੀ ਥੋੜ੍ਹੀ ਠੀਕ ਠਾਕ ਹੀ ਅੱਜ ਦੱਸੀ ਇਹਨਾਂ ਨੇ। ਛੋਟਾ ਜਿਹਾ ਡਾਊਨਟਾਊਨ Lebanon ਦਾ, ਹਿਸਟੋਰੀਕਲ ਡਾਊਨਟਾਊਨ ਲਿਖਿਆ ਇਹਨਾਂ ਨੇ। ਬਾਕੀ ਇੱਕ ਛੋਟਾ ਜਿਹਾ ਇਹਨਾਂ ਨੇ ਸੈਂਟਰ ਬਣਾਇਆ ਇਹਨਾਂ ਦਾ ਜੋ ਡਾਊਨਟਾਊਨ ਹੈ, ਇੰਨਾ ਖਾਸ ਵੱਡਾ ਨਹੀਂ ਹੈਗਾ ਕਿਉਂਕਿ ਛੋਟਾ ਸ਼ਹਿਰ ਹੈ Lebanon। ਉਹ ਬਾਕੀ ਇਹ ਚੀਜ਼ਾਂ ਮੈਂ ਦੇਖ ਰਿਹਾ ਇੱਥੇ ਤਾਰਾਂ ਬਿਲਕੁਲ ਬਾਹਰ ਨੇ। ਇੱਥੇ ਵੀ ਸ਼ਹਿਰ ਦੇ, ਜਿੱਦਾਂ ਆਪਣੇ ਜਰਮਨ ਦੇ ਵਿੱਚ ਜਾਂ ਹੋਰ ਯੂਰਪੀਅਨ ਕੰਟਰੀਆਂ ਦੇ ਵਿੱਚ ਇੱਦਾਂ ਨਹੀਂ ਹੈਗਾ। ਪਟਾਕੇ ਹੀ ਪਟਾਕੇ। ਬਾਕੀ ਬਾਈ ਇਹਨਾਂ ਨੇ ਮਕਾਨ ਬਹੁਤ ਖੁੱਲ੍ਹੇ ਖੁੱਲ੍ਹੇ ਜਗ੍ਹਾ ਦੇ ਵਿੱਚ ਬਣਾਇਆ, ਘੱਟੋ ਘੱਟ ਅੱਧਾ ਅੱਧਾ ਕਿੱਲਾ ਜ਼ਮੀਨ ਜਾਂ ਕਿੱਲਾ ਕਿੱਲਾ ਜ਼ਮੀਨ ਹੋਏਗੀ ਜਿੱਥੇ ਇਹਨਾਂ ਨੇ ਮਕਾਨ ਬਣਾਏ ਨੇ, ਔਰ ਖੁੱਲ੍ਹਾ ਏਰੀਆ ਐਨ ਫਸਟ ਕਲਾਸ, ਸ਼ਾਂਤ, ਸਾਫ ਸੁਥਰਾ ਐਨ ਵਾਤਾਵਰਨ ਇੱਥੇ ਦਾ। ਬਹੁਤ ਵਧੀਆ ਲੱਗਿਆ ਇਹ ਚੀਜ਼ ਦੇਖ ਕੇ। ਵੱਡੇ ਟਰੈਕਟਰ ਰੱਖੇ ਨੇ ਇਹਨਾਂ ਨੇ ਘਾਹ ਕੱਟਣ ਵਾਸਤੇ, ਕਿ ਛੋਟੇ ਨਾਲ ਤੇ ਕਿੱਥੇ ਗੱਲ ਬਣਦੀ ਹੋਣੀ ਐਡੇ ਵੱਡੇ ਕਿੱਲੇ ਕਿੱਲਾ ਜ਼ਮੀਨ। ਬਾਕੀ ਇੱਕ ਰਸਤੇ ਦੇ ਵਿੱਚ ਹੋਰ ਬੜੀ ਵਧੀਆ ਜਗ੍ਹਾ ਆ ਰਹੀ ਹੈ। ਤੁਸੀਂ ਨਾਮ ਤਾਂ ਸੁਣਿਆ ਹੋਵੇਗਾ ਅਮਰੀਕਾ ਦੇ ਜੋ ਪਹਿਲੇ ਰਾਸ਼ਟਰਪਤੀ ਸੀ Abraham Lincoln, ਉਹਨਾਂ ਦੀ ਜਿਹੜੀ ਬਰਥ ਪਲੇਸ ਹੈ ਉਹ ਰਸਤੇ ਦੇ ਵਿੱਚ ਆ ਰਹੀ, ਤੇ ਮੈਂ ਸੋਚ ਰਿਹਾ ਕਿ ਉਹਨੂੰ ਵੀ ਆਪਾਂ ਜਾਂਦੇ ਜਾਂਦੇ ਐਕਸਪਲੋਰ ਕਰ ਹੀ ਲਈਏ, ਕਿਉਂਕਿ ਫਿਰ ਪਤਾ ਨਹੀਂ ਦੁਬਾਰਾ ਮੌਕਾ ਮਿਲੇ ਜਾਂ ਨਾ ਮਿਲੇ।
ਬਾਕੀ ਜੀ ਆਪਾਂ ਕੁੱਲ ਮਿਲਾ ਕੇ ਇਹ ਗੱਲ ਨੋਟ ਕੀਤੀ ਕਿ ਇਸ ਏਰੀਏ ਦੇ ਵਿੱਚ, ਖਾਸ ਕਰਕੇ ਟੈਨਸੀ ਸਟੇਟ ਹੈ ਜਿੱਦਾਂ ਆਪਣੀ, ਤਾਂ ਇੱਧਰ Kentucky ਹੋ ਗਿਆ, ਇੰਡੀਆਨਾ ਸਟੇਟ ਹੋ ਗਈ, ਤਾਂ ਇਹਨਾਂ ਦੇ ਵਿੱਚ ਗ੍ਰੀਨਰੀ ਬਹੁਤ ਜ਼ਿਆਦਾ ਹੈ। ਔਰ ਤੁਸੀਂ ਦੇਖ ਹੀ ਰਹੇ ਹੋ ਕਿ ਇਹ ਕਿੰਨਾ ਸੋਹਣਾ ਇੱਥੇ ਦਾ ਸਾਫ ਸੁਥਰਾ ਔਰ ਹਰਿਆਲੀ ਵਾਲਾ ਇਲਾਕਾ ਸਾਰਾ।
I D bus
ਕਾਫੀ ਲੋਕੀ ਇਸ ਚੀਜ਼ ਨੂੰ ਰეკਮੈਂਡ ਕਰਦੇ ਨੇ ਕਿ ਇੱਧਰ ਘੁੰਮਣ ਜਾਇਆ ਕਰੋ।
Volkswagen.
ਇਸ ਸਾਈਡ ਟ੍ਰੈਫਿਕ ਵੀ ਬਹੁਤ ਘੱਟ ਹੈ, ਕੰਸਟਰਕਸ਼ਨ ਵੀ ਬਹੁਤ ਘੱਟ ਹੈ। ਔਰ ਇੱਕ ਗੱਲ ਮੈਂ ਹੋਰ ਨੋਟ ਕੀਤੀ ਹੈ ਕਿ ਇੱਥੇ ਪੋਲਿਊਸ਼ਨ ਬਿਲਕੁਲ ਵੀ ਨਹੀਂ ਹੈਗਾ। ਪੂਰਾ ਘਰ ਚੱਕੀ ਫਿਰਦਾ ਨਹੀਂ, ਛੋਟਾ।
ਗੈਰੇਜ।
ਜ਼ਬਰਦਸਤ ਗੱਡੀ ਬਈ, ਜ਼ਬਰਦਸਤ ਫੋਰਡ। ਵਾਹ ਜੀ ਵਾਹ। ਇੱਕ ਆ ਖੜੀ ਹੈ ਫਾਇਰ ਬ੍ਰਿਗੇਡ ਪੁਰਾਣੇ ਟਾਈਮ ਦੀ, ਸ਼ੈਵਰਲੈਟ ਵਾਲਿਆਂ ਦੀ। ਗੱਡੀਆਂ ਬੜੀਆਂ ਜ਼ਬਰਦਸਤ ਕਈ ਥਾਵਾਂ ਤੇ ਇਹਨਾਂ ਨੇ ਖੜੀਆਂ ਕੀਤੀਆਂ ਬਣਾ ਪੁਰਾਣੇ ਮਾਡਲ। ਇਹ ਤੇ ਲੱਗਦਾ ਬਿਲਕੁਲ ਫਰੈਸ਼ ਰੋਡ ਬਣਿਆ ਹੁਣ ਇਹ ਨਵਾਂ, ਔਰ ਬੜਾ ਸੋਹਣਾ ਸਾਫ ਸੁਥਰਾ ਔਰ ਬੜਾ ਸਮੂਥ ਹੈ ਅਜੇ ਤੱਕ। ਤੇ ਅੱਗੇ ਚੱਲ ਕੇ ਦੇਖਦੇ ਹਾਂ, ਨਵੇਂ ਰੂਟ ਤੇ ਚੜ੍ਹੇ ਹਾਂ, ਅੱਗੇ ਚੱਲ ਕੇ ਦੇਖਦੇ ਹਾਂ ਕਿੱਦਾਂ ਦਾ। ਪਿਕਅਪ ਬਹੁਤ ਜ਼ਿਆਦਾ ਨੇ ਇੱਥੇ। ਕਾ ਜਾ ਰਿਹਾ ਆਪਣਾ ਬਾਈ ਟਰਾਲਾ ਲਈ, ਇੱਕ ਹੋਰ ਆ ਗਿਆ ਬਾਈ। ਜ਼ਿਆਦਾਤਰ ਆਪਣੇ ਬਾਈਆਂ ਦੇ ਹੀ ਨੇ ਟਰੱਕ ਇੱਥੇ। ਇੱਕ ਆਹ ਲਈ ਜਾਂਦਾ ਜੀ ਬੋਟ। ਓ ਹੋ ਹੋ ਹੋ, ਇਹ ਤਾਂ ਪੂਰਾ ਘਰ ਹੀ ਚੱਕੀ ਫਿਰਦਾ ਬਈ ਨਾਲ। ਇਹ ਆਰ ਵੀ ਇਹ ਬਹੁਤ ਚੱਲਦੀ ਇੱਥੇ ਯੂ ਐਸ ਏ ਦੇ ਵਿੱਚ। ਟਰੱਕਾਂ ਵਾਲੇ ਤੇ ਪੂਰਾ ਟਰੱਕ ਦੱਬਦੇ ਬਈ ਇੱਥੇ, ਇਹ ਨਹੀਂ ਰੋਕਦੇ ਹੈਗੇ। ਜੇ ਅੱਗੇ ਕਾਰ ਆ ਜੇ ਤਾਂ ਬ੍ਰੇਕ ਬਰੂਕ ਨਹੀਂ ਮਾਰਦੇ, ਚੱਕ ਦਿੰਦੇ ਫਿਰ ਖੱਬੇ ਪਾਸੋਂ ਟਰੈਕ ਦੇ ਵਿੱਚੋਂ ਦੀ ਜਾਣ ਦੇ, ਕਿਉਂਕਿ ਇਹਨਾਂ ਨੇ ਫਿਰ ਲੋਡ ਚੱਕਿਆ ਹੁੰਦਾ ਵਿਚਾਰਿਆਂ ਨੇ, ਟਾਈਮ ਨਾਲ ਪਹੁੰਚਾਉਣਾ ਹੁੰਦਾ। ਤਾਂ ਕਈ ਗੱਡੀਆਂ ਵਾਲੇ, ਕਾਰਾਂ ਵਾਲੇ ਬੜੇ ਸਲੋਅ ਚੱਲਦੇ ਨੇ, ਫਿਰ ਇਹਨਾਂ ਨੂੰ ਓਵਰਟੇਕ ਕਰਨਾ ਹੀ ਪੈਂਦਾ, ਮਜਬੂਰੀ ਹੈ ਇਹਨਾਂ ਦੀ। ਪਰ ਬਹੁਤ ਵਧੀਆ ਰੂਟ ਫਿਲਹਾਲ।
ਮਾਹੌਲ ਤਾਂ ਬੜਾ ਵਧੀਆ ਲੱਗ ਰਿਹਾ ਜੀ ਇੱਥੇ ਦੇਖਣ ਨੂੰ। ਰੋਡ ਕਿੰਨੇ ਸ਼ਾਨਦਾਰ ਬਣੇ ਨੇ, ਉੱਚੇ ਨੀਵੇਂ, ਸਾਈਡਾਂ ਤੇ ਖੇਤ। ਕਿਉਂ ਨਾ ਇੱਕ ਡਰੋਨ ਦਾ ਵੀ ਸ਼ਾਟ ਲਿੱਤਾ ਜਾਵੇ ਇੱਥੇ, ਕਿਉਂਕਿ ਮੈਂ ਦੇਖ ਰਿਹਾ ਕਿ ਉੱਪਰੋਂ ਦੀ ਵਿਊ ਬੜਾ ਸ਼ਾਨਦਾਰ ਆਏਗਾ, ਕਿਉਂਕਿ ਇੱਥੇ ਛੋਟੇ ਛੋਟੇ ਪਿੰਡ ਨੇ ਜਿੱਥੋਂ ਆਪਾਂ ਇਸ ਟਾਈਮ ਨਿਕਲ ਰਹੇ ਹਾਂ। ਤੇ ਡੇਰੇ ਲਾ ਲਓ, ਜਿੱਦਾਂ ਆਪਾਂ ਕਹਿ ਸਕਦੇ ਹਾਂ, ਡੇਰੇ ਨੇ ਬਣੇ ਇੱਥੇ, ਪਿੰਡ ਤਾਂ ਨਹੀਂ ਕਹਿ ਸਕਦੇ। ਤੇ ਟਰਾਈ ਕਰਦੇ ਹਾਂ ਇੱਕ ਡਰੋਨ ਸ਼ਾਟ ਲੈਣ ਦੀ ਉੱਪਰੋਂ ਦੀ, ਤੇ ਦੇਖਦੇ ਹਾਂ ਇੱਥੇ ਪਿੰਡਾਂ ਦਾ ਉੱਪਰੋਂ ਦੀ ਕਿੱਦਾਂ ਦਾ ਵਿਊ ਮਿਲਦਾ ਆਪਾਂ ਨੂੰ ਦੇਖਣ ਨੂੰ। ਤੇ ਚਲੋ ਇੱਕ ਨਜ਼ਾਰਾ ਫਿਰ ਉੱਪਰੋਂ ਦੀ ਵੀ ਅੱਜ ਲੈ ਲਈਏ। ਬੜੀ ਜ਼ਬਰਦਸਤ ਜਗ੍ਹਾ ਬਣਾਈ। Abraham Lincoln birthplace National Historical Park.
ਸੋ ਜੀ ਆਪਾਂ ਆਏ ਸੀ Abraham Lincoln ਦੇ ਇੱਕ ਨੈਸ਼ਨਲ ਪਾਰਕ ਦੇ ਵਿੱਚ, ਤਾਂ ਇੱਕ ਚੀਜ਼ ਦੇਖ ਕੇ ਬੜੀ ਖੁਸ਼ੀ ਹੋਈ ਕਿ ਇੱਥੇ ਜਿਹੜੇ ਰੈਸਟ ਰੂਮ ਬਣਾਏ ਨੇ ਇਹਨਾਂ ਨੇ, ਜਿਹਨੂੰ ਆਪਾਂ ਵਾਸ਼ਰੂਮ ਜਾਂ ਟੋਇਲਟ ਕਹਿੰਦੇ ਹਾਂ, ਵੀ ਬੜੇ ਜ਼ਬਰਦਸਤ ਔਰ ਸਫਾਈ। ਦੇਖੋ, ਚੰਗੀਆਂ ਚੀਜ਼ਾਂ ਵੀ ਦਿਖਾਉਂਦੇ ਹਾਂ ਅਤੇ ਮੰਦੀਆਂ ਵੀ ਕਈ ਵਿੱਚ ਹੁੰਦੀਆਂ ਨੇ, ਪਰ ਇਹ ਚੀਜ਼ ਬਹੁਤ ਸ਼ਾਨਦਾਰ ਔਰ ਸਾਫ਼ ਸਫਾਈ ਵਾਲੀ। ਸੋ ਜੀ ਇਹ ਸਾਹਮਣੇ ਤੁਸੀਂ ਜੋ ਦਰਖਤ ਦਾ ਇੱਕ ਪੀਸ ਦੇਖ ਰਹੇ ਹੋ ਕੱਟਿਆ ਸੈਂਟਰ ਚੋਂ, ਇਹ ਇਹਨਾਂ ਨੇ ਮਿਊਜ਼ੀਅਮ ਦੇ ਵਿੱਚ ਇੱਥੇ ਲਿਆ ਕੇ ਹਿਸਟੋਰੀਕਲ ਪਾਰਕ ਦੇ ਵਿੱਚ ਲਗਾਇਆ। ਇਹ ਬਾਉਂਡਰੀ ਓਕ ਟਰੀ ਇਹ Abraham Lincoln ਦੇ ਟਾਈਮ ਦਾ ਹੀ ਹੈ, ਜੋ ਉਹਨਾਂ ਦੀ ਕਿਧਰੇ ਬਾਉਂਡਰੀ ਜਾਂ ਉਹਨਾਂ ਦੇ ਕਿਸੇ ਸਥਾਨ 'ਤੇ ਲੱਗਾ ਹੋਏਗਾ ਉਸ ਟਾਈਮ। ਔਰ ਇੱਕ ਆਹ ਹੈ ਉਹਨਾਂ ਦੇ ਹੱਥਾਂ ਦਾ ਬਣਿਆ ਹੋਇਆ ਟੇਬਲ।
Sinking Spring Funnel. This, what you will see, you can actually walk down there. She said. We have steps down into there.
ਔਰ ਇਹ ਇੱਕ ਉਹਨਾਂ ਦੇ ਟਾਈਮ ਦਾ, ਜਦੋਂ ਉਹ ਖੇਤੀ ਕਰਦੇ ਸੀ ਜਾਂ ਉਹਨਾਂ ਦੇ ਜੋ ਵੀ ਘਰ ਦੇ ਆਲੇ ਦੁਆਲੇ ਬਾਉਂਡਰੀ, ਦਰਖਤ, ਇਹ ਸਭ ਉਹਨਾਂ ਤੋਂ ਰਿਲੇਟਡ ਚੀਜ਼ਾਂ ਨੇ ਜੋ ਲੱਗੀਆਂ ਹੋਈਆਂ ਨੇ ਇੱਥੇ। ਥੋਮਸ ਲਿੰਕਨ, ਇਹ Abraham Lincoln ਦੇ ਫਾਦਰ ਸੀ, ਜੋ ਕਿ ਇੱਕ ਬਹੁਤ ਹੀ ਗਰੀਬ ਫੈਮਿਲੀ ਤੋਂ ਬਿਲੋਂਗ ਕਰਦੇ ਸੀ। ਅੱਛਾ, ਇੱਥੇ ਉਹਨਾਂ ਦੀ ਸਾਰੀ ਹਿਸਟਰੀ ਲਿਖੀ ਥੋਮਸ ਲਿੰਕਨ ਦੀ। ਉਹ ਬੋਰਨ ਹੋਏ ਸੀ ਵਰਜੀਨੀਆ ਦੇ ਵਿੱਚ ਸਤਾਰਾਂ ਸੌ ਅਠੱਤਰ ਦੇ ਵਿੱਚ ਥੋਮਸ ਲਿੰਕਨ, ਅਤੇ ਇਹ Kentucky ਦੇ ਵਿੱਚ ਆਏ ਸੀ ਫੈਮਿਲੀ ਦੇ ਨਾਲ ਜਦੋਂ ਉਹ ਯੰਗ ਸੀ, ਅਤੇ ਉਹਦੇ ਫਾਦਰ ਸੀ। ਔਰ ਜੋ ਥੋਮਸ ਲਿੰਕਨ ਸੀ ਉਹ ਇੱਕ ਕਾਰਪੈਂਟਰ ਸੀ।
Yeah, we got the door and to your left at the end of our patio. Unfortunately, I can't get to them inside here. Okay. Thank you very much. You're welcome.
ਇਹ ਉਹਨਾਂ ਦੀ ਸਾਰੀ ਫੈਮਿਲੀ ਦਾ ਵੇਰਵਾ ਦਿੱਤਾ ਇੱਥੇ।
I feel like now I'm gonna be even better at Trivial Pursuit. Sacrifices the pencil box because it was kind of.
ਇਹ ਉਹਨਾਂ ਦਾ ਟੂਲ ਪਿਆ ਸਾਰਾ ਇੱਥੇ।
It kept like, the lead kept falling out, and I'd sharpen it some more, and then it would, it would crunch, and then I put it down and the lead would, I was like, I was yelling up. I was like,
ਅਠਾਰਾਂ ਸੌ ਨੌਂ ਦੇ ਵਿੱਚ ਜਨਮ ਹੋਇਆ ਸੀ Abraham Lincoln ਦਾ।
I'm on page five.
Black bear.
I'm on page five, but I already on page six.
So what state did he move to whenever he was seven?
Oh, I guess I should cut and skip.
Him and his family.
ਇਹ ਪਏ ਨੇ ਜੀ ਉਹਨਾਂ ਦੇ ਭਾਂਡੇ, ਉਸ ਟਾਈਮ ਦੇ ਵਿੱਚ ਜੋ ਯੂਜ਼ ਕਰਦੇ ਸੀ।
So what um, state did the family move to whenever Abraham was seven?
Uh, They were born in Ohio, right?
Do you remember they moved from Kentucky?
His parents?
Yeah.
ਕਿੱਦਾਂ ਕੁਕਿੰਗ ਕਰਿਆ ਕਰਦੇ ਸੀ ਉਸ ਟਾਈਮ 'ਚ।
They moved from Kentucky
ਔਰ ਇਹ ਪਈ ਉਹਨਾਂ ਦੀ ਗਨ,
Because that's what I did. I was like,
long rifle.
They moved to Knob Creek.
ਸ਼ਿਕਾਰ ਸ਼ਕੂਰ ਕਰਨ ਨੂੰ ਉਸ ਟਾਈਮ ਦੇ ਵਿੱਚ।
Uh, the year that Abraham Lincoln was born.
Mountain lion
Uh, they moved to
ਜੋ ਉਹਨਾਂ ਨੇ ਇਸ ਟਾਈਮ ਦੇ ਵਿੱਚ ਸ਼ਿਕਾਰ ਕੀਤਾ ਹੋਏਗਾ।
They moved to marry Abraham Lincoln's wife.
So if you're so inclined.
Subway has been pretty good lately, but probably I'm thinking burgers.
Ah, like place it online.
ਦੇਖ ਲਓ ਜੀ ਕਲਾ ਲੋਕਾਂ ਦੀ, ਫੈਨੀਆਂ ਦੇ ਨਾਲ ਉਹਨਾਂ ਦਾ ਬਣਾਇਆ।
Folks, we were just getting ready and we started our next show.
ਇਹ ਉਹਨਾਂ ਦੇ ਫੈਮਿਲੀ ਸਟੈਚੂ ਬਣਿਆ ਜੋ, ਔਰ ਇੱਕ ਆਹ ਸਟੋਨ ਆ ਉਹਨਾਂ ਦਾ, Abraham Lincoln ਦੇ ਜੋ ਛੋਟੇ ਬ੍ਰਦਰ ਸੀ, ਇੱਕ ਸਾਲ ਦੀ ਉਮਰ ਦੇ ਵਿੱਚ ਹੀ ਪੂਰਾ ਹੋ ਗਿਆ ਸੀ ਇੱਥੋਂ। ਔਰ ਇਹ ਕੋਈ ਓਰੀਜਨਲ ਨਹੀਂ ਹੈਗਾ, ਇਹਨਾਂ ਨੇ ਮਾਡਰਨ ਤਰੀਕੇ ਨਾਲ ਉੱਦਾਂ ਦਾ ਤਿਆਰ ਕਰਕੇ ਇੱਥੇ ਰੱਖਿਆ, ਓਰੀਜਨਲ ਤੇ ਉੱਥੇ ਲੱਗਾ ਹੋਏਗਾ।
Well, I say the new ones, my three favorite is the grape garlic.
Okay.
There's the monster, and the Mexicali is basically Taco Bell made sandwiches. It's got, it's got guacamole on it. Uh, um, and then the grape garlic.
But I love not.
ਔਰ ਇੱਧਰ ਛੋਟੇ ਪੈਸੇ ਹੁੰਦੇ ਨੇ, ਉਹਨਾਂ ਦੇ ਨਾਲ ਸਾਰੀ ਤਿਆਰ ਕੀਤੀ ਹੈ ਸੀਨਰੀ।
You have a loaf of bread.
ਦੱਸਦਾ ਜਾਵਾਂ ਕਿ ਜੋ Abraham Lincoln ਦੀ ਫੈਮਿਲੀ ਸੀ, ਜੋ ਉਹਨਾਂ ਦੇ ਡੈਡ ਸੀ ਥੋਮਸ ਲਿੰਕਨ, ਉਹ ਉਹਨਾਂ ਦੀ ਫੈਮਿਲੀ ਸਾਰੀ ਪਿੱਛੋਂ ਇੰਗਲੈਂਡ ਤੋਂ ਆਈ ਸੀ, ਤਾਂ ਇੱਥੇ Kentucky ਦੇ ਵਿੱਚ ਆ ਕੇ ਵਸੇ ਸੀ। ਤਾਂ ਉਹਨਾਂ ਨੇ ਇੱਥੇ ਹੀ ਆ ਕੇ ਆਪਣੇ ਹੱਥਾਂ ਨਾਲ ਮਿਹਨਤ ਕੀਤੀ ਬਹੁਤ, ਔਰ ਉਹ ਬਹੁਤ ਹੀ ਗਰੀਬ ਫੈਮਿਲੀ ਸੀ। ਲਿੰਕਨ ਸੀ ਉਹ ਖੁਦ ਸਟੱਡੀ ਕਰਕੇ, ਆਪ ਆਪਣੇ ਆਪ ਸਟੱਡੀ ਕਰਕੇ ਇੱਕ ਬਹੁਤ ਹੀ ਵੱਡੇ ਵਕੀਲ ਬਣੇ ਸੀ। ਤਾਂ ਉਸ ਤੋਂ ਬਾਅਦ ਉਹ ਅਮਰੀਕਾ ਦੇ ਰਾਸ਼ਟਰਪਤੀ ਬਣੇ ਸੀ। ਉੱਨੀ ਸੌ ਨੌ ਦਾ ਉਹਨਾਂ ਦਾ ਜਨਮ ਸੀ ਅਤੇ ਉੱਨੀ ਸੌ ਪੈਂਹਠ ਦੇ ਵਿੱਚ ਉਹਨੂੰ ਗੋਲੀ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀ ਕਿਸੇ ਪੋਲੀਟੀਕਲ ਪਾਰਟੀ ਦੇ ਵੱਲੋਂ, ਕਿਉਂਕਿ ਉਸ ਟਾਈਮ ਉਹ ਰਾਸ਼ਟਰਪਤੀ ਸੀ। ਤਾਂ Abraham Lincoln ਨੇ ਇੱਕ ਦਾਸ ਪ੍ਰਥਾ ਉਸ ਟਾਈਮ ਹੁੰਦੀ ਸੀ, ਜਿਹੜੇ ਲੋਕੀ ਨੌਕਰ ਰੱਖਦੇ ਸੀ ਘਰਾਂ ਦੇ ਵਿੱਚ, ਉਸ ਚੀਜ਼ ਨੂੰ ਉਹਨੇ ਖਤਮ ਕੀਤਾ ਸੀ, ਤਾਂ ਇਸ ਕਰਕੇ ਲੋਕੀ ਉਹਨਾਂ ਨੂੰ ਹੀਰੋ ਮੰਨਦੇ ਸੀ। ਸੋ ਉਹਨਾਂ ਦੀ ਯਾਦ ਦੇ ਵਿੱਚ ਲੋਕੀ ਇੱਥੇ ਪਾਰਕ ਦੇ ਵਿੱਚ ਆਉਂਦੇ ਨੇ। ਅੱਜ ਵੀ ਲੋਕੀ ਉਹਨਾਂ ਨੂੰ ਉਨਾ ਹੀ ਪਿਆਰ ਕਰਦੇ ਨੇ ਜਿੰਨਾ ਕੁ ਉਸ ਸਮੇਂ ਦੇ ਵਿੱਚ ਉਹਨਾਂ ਨੂੰ ਲੋਕੀ ਚਾਹੁੰਦੇ ਸੀ। ਇਹ ਸ਼ੀਸ਼ੇ ਦੇ ਉੱਤੇ ਲਿਖਿਆ ਥੋੜ੍ਹਾ ਸਮਝ ਨਹੀਂ ਆ ਰਿਹਾ ਵੈਸੇ। ਬਾਈ ਜੀ, ਇਹ ਤਾਂ ਬਹੁਤ ਵੱਡੀ ਪਾਰਕ ਬਣਾਈ ਇਹਨਾਂ ਨੇ ਇੱਥੇ, ਬਹੁਤ ਹੀ ਵੱਡੀ ਪਾਰਕ ਔਰ ਇੰਨੀ ਖੂਬਸੂਰਤ, ਸ਼ਾਂਤ, ਕਿਆ ਬਾਤ ਹੈ। ਸਿਰਫ ਚਿੜੀਆਂ ਦੀ ਆਵਾਜ਼ਾਂ ਆ ਰਹੀਆਂ ਨੇ।
ਇਸ ਜਗ੍ਹਾ ਤੇ Abraham Lincoln ਨੇ ਪਹਿਲੀ ਵਾਰੀ ਪਾਣੀ ਕੱਢਿਆ ਸੀ ਇਸ ਸਥਾਨ ਤੋਂ ਉਸ ਟਾਈਮ ਦੇ ਵਿੱਚ, ਪੀਣ ਵਾਲਾ ਪਾਣੀ। ਬਾਕੀ ਥੱਲੇ ਚੱਲ ਕੇ ਦੇਖਦੇ ਹਾਂ, ਸ਼ਾਇਦ ਇਹ ਸਥਾਨ ਉਹੀ ਹੈ ਜਿੱਥੇ ਉਹ ਪਾਣੀ ਅੱਜ ਵੀ ਹੈ।
Knob Creek in, I don't remember the answer to that one. How many are there? Four? Three? Four? Four.
Oh, no. Let's see. There.
I'm not a hundred percent sure that's the one because I think. All right, you go up to the top and go down. Yeah.
ਸੋ ਜਿੱਥੇ ਬਣਾਇਆ ਸੀ ਉਹਨਾਂ ਨੇ ਇੱਕ ਹੁਣ ਇੱਕ ਖੂਹ ਬਣਾ ਛੱਡਿਆ ਪਾਣੀ ਦਾ, ਔਰ ਪਾਣੀ ਆਪ ਤਾਂ ਨਹੀਂ ਕਿੱਥੋਂ ਦੀ ਰਿਹਾ ਤੇ ਇਹ ਸਾਰਾ ਪੀਣ ਵਾਲਾ ਪਾਣੀ ਇਸ ਟਾਈਮ ਦੇ ਵਿ- ਉਸ ਟਾਈਮ ਦੇ ਵਿੱਚ ਉਹਨਾਂ ਨੇ ਖੁਦਾਈ ਕੀਤੀ ਸੀ Abraham Lincoln ਨੇ ਤੇ ਇਹ ਪਾਣੀ ਨਿਕਲਿਆ ਸੀ ਉੱਥੋਂ ਦੀ। ਤਾਂ ਬੜੀ ਹੀ ਵਧੀਆ ਅ, ਤਰੀਕੇ ਨਾਲ ਉਹਨਾਂ ਨੇ ਸੰਭਾਲ ਕੇ ਹਜੇ ਤੱਕ ਵੀ ਰੱਖਿਆ ਇਸ ਚੀਜ਼ ਨੂੰ।